ਕਾਨੂੰਨ ਦੀ ਨਿਗਾਹ 'ਚ Aman Arora ਅੱਜ ਤੁਸੀਂ ਐਮਐਲਏ ਨਹੀਂ ਹੋ, ਐਮਐਲਏ ਨਹੀਂ ਤਾਂ ਮੰਤਰੀ ਵੀ ਨਹੀਂ ਹੋ। ਉਹ ਰਿਸ਼ਤਾ ਹੁਣ ਹੈ ਨਹੀਂ ਸਾਡਾ। ਜਿਹੜਾ ਸਾਲਾ ਜੀਜੇ ਦੀ ਗੱਲ ਕਰਦੇ ਆ ਨਾ, ਰਿਸ਼ਤਾ ਹੋਵੇ ਤਾਂ ਬਿਲਕੁਲ ਠੀਕ ਲੱਗਦੀ ਹੈ ਗੱਲ।
ਦੀਪਾ ਨੂੰ ਖੁਸ਼ੀ ਕਿੱਦਣ ਹੋਊਗੀ, ਜਦੋਂ ਸਲਾਖਾਂ ਦੇ ਪਿੱਛੇ ਜਾਣਗੇ Aman Arora ਜਾਂ ਜਦੋਂ ਕੁਰਸੀ ਜਾਊਗੀ?
ਮੈਂ ਤਾਂ ਇਹ ਜਿਹੜੀ ਮੰਤਰੀਸ਼ਿਪ ਹੈ, ਐਮਐਲਏਸ਼ਿਪ ਹੈ, ਇਹ ਬਹੁਤ ਪੁਰਾਣੀਆਂ ਵੇਖੀਆਂ ਹੋਈਆਂ, ਠੀਕ ਹੈ, ਹੰਡਾਈਆਂ ਤਾਂ ਨਹੀਂ, ਵੇਖੀਆਂ ਬਹੁਤ ਹੋਈਆਂ।
ਫਿਰ Aman Arora ਗੱਲ ਕਰਦੇ ਸੀ, ਆਖਰੀ ਸਵਾਲ ਮੇਰਾ, ਕਿ ਮੈਨੂੰ ਕਹਿੰਦੇ ਸਜ਼ਾ ਹੋ ਜਾਂਦੀ, ਮੇਰੇ ਨਾਲ ਜੋ ਸੀ ਉਹ ਚੱਲਦਾ, ਕਹਿੰਦੇ ਸਹਿ ਲੈਂਦਾ, ਕੋਈ ਦਿੱਕਤ ਨਹੀਂ ਸੀ, ਪਰ ਕਹਿੰਦੇ ਮਾਂ ਦੀ ਉਮਰ 85 ਸਾਲ ਦੀ ਹੈ, ਅੱਜ ਉਹਨੂੰ ਸਲਾਖਾਂ ਦੇ ਪਿੱਛੇ ਉਹਨੂੰ ਸਜ਼ਾ ਕਰਾਤੀ, ਕਹਿੰਦੇ ਇਸ ਚੀਜ਼ ਦਾ ਦੁੱਖ।
ਦੁੱਖ ਵੈਸੇ ਜੇ Aman Arora 3/3/2008 ਨੂੰ ਜਿਸ ਦਿਨ ਮਾਤਾ ਨੂੰ ਅੱਗੇ ਭੇਜਿਆ ਸੀ ਕਬਜ਼ਾ ਕਰਨ ਲਈ, ਉਦੋਂ ਇਹ ਸੋਚ ਲੈਂਦਾ ਤਾਂ ਬਿਹਤਰ ਹੁੰਦਾ, ਅੱਜ ਕਿਉਂ ਦੁੱਖ ਕਰਦਾ? ਉਹ ਪਾਰਟੀ ਜਿਹੜੀ ਕੱਟੜ ਇਮਾਨਦਾਰ ਕਹਿੰਦੀ ਹੈ, ਨੈਤਿਕਤਾ ਦੀ ਗੱਲ ਕਰਦੀ ਹੈ, ਦੁਹਾਈ ਕਰਦੀ ਹੈ, ਸਾਰੀਆਂ ਪਾਰਟੀਆਂ ਸਾਰੇ ਲੀਡਰ ਬੇਈਮਾਨ ਆ, ਅਸੀਂ ਇਮਾਨਦਾਰ ਆ, ਸਾਡੇ ਨੈਤਿਕਤਾ ਬੜੀ ਹੈ, ਤਾਂ ਉਸ ਨੈਤਿਕਤਾ ਇਹਨਾਂ ਨੂੰ ਯਾਦ ਕਰਾ ਰਹੇ ਆ।
ਪੰਜਾਬ ਦੇ ਕੈਬਨਿਟ ਮੰਤਰੀ Aman Arora ਨੂੰ ਬੀਤੇ ਦਿਨਾਂ ਸਜ਼ਾ ਸੁਣਾਈ ਜਾਂਦੀ ਹੈ ਤੇ ਸਜ਼ਾ ਆਪਸੀ ਘਰੇਲੂ ਕਲੇਸ਼ ਤੋਂ ਇਸ ਕਦਰ ਵੱਧਦੀ ਹੈ ਕਿ 9 ਜਾਣਿਆਂ ਦੇ ਖਿਲਾਫ ਸਜ਼ਾ ਦੇ ਆਦੇਸ਼ ਕੋਰਟ ਦੇ ਵੱਲੋਂ ਕਰ ਦਿੱਤੇ ਜਾਂਦੇ ਨੇ। 2 ਸਾਲ ਦੀ ਸਜ਼ਾ Aman Arora ਤੇ ਉਹਨਾਂ ਦੀ ਮਾਤਾ ਸਮੇਤ 9 ਜਾਣਿਆਂ ਨੂੰ ਹੁੰਦੀ ਹੈ, ਜਿਨ੍ਹਾਂ ਦੀ ਸ਼ਿਕਾਇਤ ਦੇ ਉੱਤੇ ਹੁੰਦੀ ਹੈ। ਅਕਾਲੀ ਦਲ ਦੇ ਲੀਡਰ ਨੇ ਰਜਿੰਦਰ ਦੀਪਾ ਤੇ ਰਿਸ਼ਤੇਦਾਰੀ ਵੀ ਹੈ Aman Arora ਹੋਣਾ ਦੇ ਨਾਲ। ਕਾਰਨ ਕੀ ਬਣਦਾ ਹੈ? ਕਹਿੰਦੇ ਕਿ ਜਦੋਂ ਫੈਮਿਲੀ ਦੇ ਰਿਲੇਸ਼ਨ ਹੋਣ ਤੇ ਉਹ ਖਬਰਾਂ 'ਚ ਸਿਆਸਤੀ ਤੌਰ ਤੇ ਤੁਰਨ ਲੱਗ ਜਾਣ। ਰਜਿੰਦਰ ਦੀਪਾ ਹੋਣਾ ਨੇ ਪੰਜਾਬ ਦੇ ਮੰਤਰੀ ਨੂੰ ਸਜ਼ਾ ਤੱਕ ਕਰਾਤੀ।
ਹਾਂ, ਬਿਲਕੁਲ, ਪੰਜਾਬ ਦੇ ਮੰਤਰੀ ਨੂੰ ਸਜ਼ਾ ਹੋਈ ਹੈ, ਐਜ਼ ਏ ਐਮਐਲਏ ਉਹਨਾਂ ਨੂੰ ਸਜ਼ਾ ਹੋਈ ਹੈ, ਔਰ ਸਜ਼ਾ ਹੋਈ ਹੈ ਉਸ ਕੇਸ 'ਚ ਜਿਹੜਾ ਕਿ 15.5 ਸਾਲ ਪੁਰਾਣਾ ਹੈ, ਜਦੋਂ 2008 ਦੇ ਵਿੱਚ ਮੇਰੇ ਘਰ 'ਚ ਆ ਕੇ Aman Arora ਔਰ ਉਹਦੇ ਸਾਥੀ ਜਾਨਲੇਵਾ ਹਮਲਾ ਕਰਦੇ ਹੈ, ਔਰ ਹਮਲਾ ਵੀ ਮੇਰੇ ਤੇ ਹੁੰਦਾ ਹੈ, ਔਰ ਮੇਰੀ ਕੰਪਲੇਂਟ ਵੀ ਪੁਲਿਸ ਨਹੀਂ ਦਰਜ ਕਰਦੀ, ਔਰ ਬਲਕਿ ਮੇਰੇ ਤੇ 308 ਤੇ 452, 148, 149, 323 ਦੇ ਤਹਿਤ ਮਾਮਲਾ ਦਰਜ ਕਰ ਦਿੱਤਾ ਜਾਂਦਾ ਹੈ, ਔਰ ਮੈਨੂੰ ਮਹੀਨਾ ਡੇਢ ਮਹੀਨਾ ਆਸੇ ਪਾਸੇ ਰਹਿਣਾ ਪੈਂਦਾ ਹੈ, ਔਰ ਫਿਰ ਜਾ ਕੇ ਕਿਸੇ ਵੇਲੇ ਇਨਕੁਆਰੀ ਹੁੰਦੀ ਹੈ, ਔਰ ਉਸ ਤੋਂ ਬਾਅਦ ਉਹ 308 ਧਾਰਾ ਟੁੱਟਦੀ ਹੈ, ਫਿਰ ਮੇਰੀ ਬੇਲ ਹੁੰਦੀ ਹੈ। ਔਰ ਉਸ ਤੋਂ ਬਾਅਦ ਪੁਲਿਸ ਮੇਰੀ, ਜਦੋਂ ਮੈਂ ਹਸਪਤਾਲ 'ਚ ਦਾਖਲ ਹੁੰਨਾ, ਮੇਰੇ ਬਿਆਨ ਤਾਂ ਦਰਜ ਕਰਦੀ ਹੈ ਪਰ ਕ੍ਰਾਸ ਕੇਸ ਨਹੀਂ ਕਰਦੀ। ਫਿਰ ਮੈਨੂੰ ਕੋਰਟ ਦਾ ਆਸਰਾ ਲੈਣਾ ਪੈਂਦਾ, ਪ੍ਰਾਈਵੇਟ ਕੰਪਲੇਂਟ ਪਾਉਣੀ ਪੈਂਦੀ ਹੈ, ਇਸਤਗਾਸਾ ਪਾਉਣਾ ਪੈਂਦਾ। ਉਸ ਦੇ ਤਹਿਤ 15 ਸਾਲਾਂ ਬਾਅਦ Aman Arora ਨੂੰ 2 ਸਾਲ ਦੀ ਸਜ਼ਾ ਹੁੰਦੀ ਹੈ।
ਦੀਪਾ ਜੀ, ਕਾਰਨ ਕੀ ਬਣਦੇ ਨੇ ਕਿ ਇੱਕ ਪਰਿਵਾਰ ਦਾ ਉਹ ਰਿਸ਼ਤਾ ਜਿਹੜਾ ਕਹਿੰਦੇ ਕਿ ਰਿਸ਼ਤਾ ਬਹੁਤ ਨੇੜੇ ਹੁੰਦਾ ਹੈ, ਖਾਸ ਤੌਰ ਤੇ ਉੱਤੇ ਸਾਲੇ ਜੀਜੇ ਦਾ ਰਿਸ਼ਤਾ ਸੀ ਤੁਹਾਡਾ, ਤਾਂ ਭੈਣ ਉਹਨਾਂ ਦੇ ਤੁਹਾਡੇ ਨਾਲ ਰਹਿ ਰਹੇ ਨੇ, ਤੇ ਇਹ ਇਸ ਲੈਵਲ ਤੱਕ ਲੜਾਈ ਕਿਵੇਂ ਪਹੁੰਚ ਗਈ ਕਿ ਤੁਸੀਂ 15 ਸਾਲਾਂ ਤੱਕ ਕੇਸ ਚਲਾਇਆ? ਉਹ ਕਹਿੰਦੇ ਨੇ, ਕਹਿੰਦੇ ਸਾਡਾ ਇੱਕ ਵਾਰ ਸਮਝੌਤਾ ਵੀ ਹੋ ਗਿਆ, ਕਹਿੰਦੇ ਸਮਝੌਤੇ ਤੋਂ ਰਜਿੰਦਰ ਦੀਪਾ ਹੁਣੀ ਭੱਜੇ ਨੇ, ਕਹਿੰਦੇ ਉਸ ਤੋਂ ਬਾਅਦ ਆ ਕੁਝ ਹੋ ਰਿਹਾ, ਪਰ ਕਹਿੰਦੇ ਕੋਰਟ ਦੇ ਜ਼ਰੀਏ ਜਾਵਾਂਗੇ, ਇਸ ਦੇ ਵਿੱਚ ਇਨਸਾਫ ਲਵਾਂਗੇ।
ਬੜਾ ਅਨਫੋਰਚੂਨੇਟ ਹੈ ਕਿ ਵਾਕਿਆ ਹੀ ਪਰਿਵਾਰ ਦੇ ਵਿੱਚ ਇਹੋ ਜਿਹੇ ਕਲੋਜ਼ ਰਿਲੇਸ਼ਨਸ ਦੇ ਵਿੱਚ ਇਹ ਗੱਲ ਨਹੀਂ ਹੋਣੀ ਚਾਹੀਦੀ ਔਰ ਕਿਤੇ ਵੀ ਨਾ ਹੋਵੇ, ਹੋਰ ਵੀ ਕਿਸੇ ਪਰਿਵਾਰ 'ਚ ਨਾ ਹੋਵੇ। ਪਰ ਇਹ ਵੀ ਅਨਫੋਰਚੂਨੇਟ ਹੈ ਕਿ ਬਾਊ ਭਗਵਾਨ ਦਾਸ ਅਰੋੜਾ ਜੀ ਦੀ 2000 'ਚ ਅਨਟਾਈਮਲੀ ਡੈਥ ਹੋ ਜਾਣੀ ਔਰ ਜਿਹੜੇ ਸਰਕਮਸਟੈਂਸਸ 'ਚ ਉਹਨਾਂ ਦੀ ਡੈਥ ਹੋਈ, ਉਦੋਂ ਸਮਹਾਓ ਐਸੇ ਹਾਲਾਤ ਬਣੇ ਕਿ ਸਾਨੂੰ ਸੁਨਾਮ ਜਾਣਾ ਪਿਆ। ਬਹੁਤ ਬਿਹਤਰ ਹੁੰਦਾ, ਬਾਊਜੀਆਂ ਦੀ ਡੈਥ ਹੋ ਗਈ ਸੀ, ਆਪਦੇ ਆਪ ਦਾ ਵਾਰਿਸ ਹੈ ਬਾਊਜੀਆਂ ਦਾ, ਉਮਰ ਵੀ ਸੀ, ਪਾਰਟੀ ਇਹਨੂੰ ਕੰਸੀਡਰ ਕਰਦੀ, ਇਹਨੂੰ ਟਿਕਟ ਦਿੰਦੀ। ਸਾਡਾ ਕੋਈ ਜਾਣ ਦਾ ਮਤਲਬ ਨਹੀਂ ਸੀ। ਜਿਵੇਂ ਬਾਊਜੀਆਂ ਦੀ ਅਸੀਂ ਮਦਦ ਕਰਦੇ ਰਹੇ ਐਜ਼ ਏ ਰਿਲੇਟਿਵ, Aman Arora ਦੀ ਵੀ ਮਦਦ ਕਰਦੇ। ਪਰ ਇਹ Aman Arora ਦੱਸ ਸਕਦਾ ਹੈ, ਮੇਰਾ ਦੱਸਣਾ ਠੀਕ ਨਹੀਂ ਵੀ ਐਲੀਜੀਬਲ ਵੀ ਸੀ, ਪਰ ਬਾਊਜੀਆਂ ਦੀ ਡੈਥ ਤੋਂ ਬਾਅਦ ਪਾਰਟੀ ਹਾਈ ਕਮਾਂਡ ਨੇ ਬਾਈ ਇਲੈਕਸ਼ਨ ਸੀ, ਪਰਿਵਾਰ 'ਚ ਹੀ ਟਿਕਟ ਦੇਣੀ ਸੀ, ਇਹਨਾਂ ਦੀ ਮਦਰ ਨੂੰ ਟਿਕਟ ਦੇ ਕੇ Aman Arora ਨੂੰ ਟਿਕਟ ਕਿਉਂ ਨਹੀਂ ਦਿੱਤੀ? ਕਿਉਂ ਨਹੀਂ ਇਹਨੇ ਆਪਣੇ ਦਾਅਵਾ ਪੇਸ਼ ਕੀਤਾ? ਔਰ 2 ਸਾਲ ਬਾਅਦ 2002 ਦੇ ਵਿੱਚ ਵੀ ਪਾਰਟੀ ਹਾਈ ਕਮਾਂਡ ਬਾਊਜੀਆਂ ਦੀ ਵੱਡੀ ਬੇਟੀ, ਮੇਰੀ ਵਾਈਫ ਸੋਨੀਆ ਅਰੋੜਾ ਨੂੰ ਟਿਕਟ ਦਿੰਦੀ ਹੈ, Aman Arora ਨੂੰ ਫਿਰ ਕੰਸੀਡਰ ਨਹੀਂ ਕਰਦੀ। ਕੀ ਵਜ੍ਹਾ ਹੈ? ਇਹ Aman Arora ਦੱਸ ਸਕਦਾ ਕੀ ਵਜ੍ਹਾ ਸੀ, ਤੈਨੂੰ ਟਿਕਟ ਕਿਉਂ ਨਹੀਂ ਦਿੱਤੀ?
ਤੁਹਾਨੂੰ ਵੀ ਪਤਾ ਹੋਵੇ ਕਿ ਵਜ੍ਹਾ ਕੀ ਹੈ।
ਨਹੀਂ, ਮੈਨੂੰ ਪਤਾ ਹੈ, ਪਰ ਮੇਰਾ ਬੋਲਣਾ ਠੀਕ ਨਹੀਂ। ਹਾਂ, Aman Arora ਕੋਈ ਸਵਾਲ ਕਰੂਗਾ, ਬਿਲਕੁਲ ਖੁੱਲ੍ਹ ਕੇ ਦੱਸਾਂਗਾ, ਪਰ ਪਹਿਲ ਮੈਂ ਨਹੀਂ ਕਰਦਾ।
ਪਰ ਜਿਹੜੀ ਪਹਿਲ ਉਹਨਾਂ ਦੇ ਵੱਲੋਂ ਹੁਣ ਕੀਤੀ ਗਈ ਆ, ਉਹ ਕਹਿੰਦੇ ਕਿ ਕੀਤੇ ਕਰਾਰਾਂ ਤੋਂ ਭੱਜੇ ਨੇ ਰਜਿੰਦਰ ਦੀਪਾ ਹੋਣੀ, ਕਹਿੰਦੇ ਜਿਸ ਹਿਸਾਬ ਦੇ ਨਾਲ ਸਮਝੌਤੇ ਹੋਏ, ਕੌਲ ਕਰਾਰ ਹੋਏ, ਉਹਨਾਂ ਕਰਾਰਾਂ ਤੋਂ ਵੀ ਰਜਿੰਦਰ ਦੀਪਾ ਭੱਜੇ ਨੇ।
Aman Arora ਇਹ ਵੀ ਕਹਿ ਰਿਹਾ ਕਿ ਹਾਂਜੀ, ਸਾਡਾ ਕੋਈ ਸਮਝੌਤਾ ਹੋਇਆ ਸੀ। ਬਿਲਕੁਲ ਝੂਠ ਬੋਲ ਰਿਹਾ Aman Arora. ਇਹ ਗੱਲ ਠੀਕ ਹੈ, 2011 ਵਿੱਚ ਸਾਨੂੰ ਦੋਵਾਂ ਨੂੰ ਪਤਾ ਲੱਗਿਆ ਕਿ ਸ਼ਾਇਦ ਪਾਰਟੀ ਸ਼ਾਇਦ ਸਾਨੂੰ ਇਸ ਵਾਰੀ ਟਿਕਟ ਲਈ ਕੰਸੀਡਰ ਨਾ ਕਰੇ, ਕਿਸੇ ਤੀਜੇ ਕੈਂਡੀਡੇਟ ਨੂੰ ਦਊਗੀ। ਉਦੋਂ ਇਹਦੇ ਵੱਲੋਂ ਵੀ ਅਪਰੋਚ ਕੀਤਾ ਗਿਆ ਮੈਨੂੰ ਵੀ ਕਿ ਮੈਨੂੰ ਵੀ ਦਿੱਲੀ ਵਾਲਿਆਂ ਨੇ ਕਿਹਾ ਵੀ ਤੁਹਾਡਾ ਜੇ ਇਕੱਠੇ ਆ ਜਾਂਦੇ ਹੋ ਤਾਂ ਫਿਰ ਤਾਂ ਕੰਸੀਡਰ ਹੋ ਜਾਓਗੇ ਦੀਪਾ ਤੁਸੀਂ, ਅਦਰਵਾਈਜ਼ ਮੁਸ਼ਕਲ। ਅਮਨ ਨੂੰ ਵੀ ਇਹੀ ਕਿਹਾ ਗਿਆ। ਤਾਂ ਅਸੀਂ ਉਸ ਪਿੱਛੇ ਇੱਕ ਚਿਹਰਾ ਅਸੀਂ ਵਿਖਾਇਆ। ਇਹ 2008 ਦਾ ਅਲੱਗ ਕੇਸ ਹੈ, ਇਹ ਕੋਰਟ 'ਚ ਚੱਲਦਾ ਸੀ। ਕਦੀ ਇਹ ਸਾਡਾ ਨਹੀਂ ਹੋਇਆ ਕਿ ਤੁਸੀਂ, ਹਾਲਾਂਕਿ ਮੇਰੇ ਤੇ ਉਦੋਂ 308 ਦਾ ਜਾਂ ਪਰਚਾ ਸੀਗਾ। 308 ਕੋਰਟ ਨੇ, ਸੁਨਾਮ ਕੋਰਟ ਨੇ 2011 ਦੇ ਵਿੱਚ ਜਦੋਂ ਸਮਝੌਤੇ ਦੀ ਗੱਲ ਕਰਦੀ ਹੈ, ਉਹ ਖਾਰਿਜ ਕਰਤਾ 308 ਦਾ। ਔਰ ਇਨ ਦਾ ਮੀਨ ਟਾਈਮ Aman Arora ਔਰ ਮਾਤਾ ਇਹਨਾਂ ਦੀ ਸੈਸ਼ਨ ਕੋਰਟ 'ਚ ਜਾਂਦੇ ਆ ਕਿ ਗਲਤ ਖਾਰਿਜ ਕੀਤਾ, ਦੁਬਾਰਾ ਅਪੀਲ ਪਾਉਂਦੇ ਆ।
ਫਿਰ ਸਮਝੌਤਾ ਕਿੱਥੇ ਸੀ? ਉਹ ਕੋਈ ਸਮਝੌਤਾ ਨਹੀਂ ਸੀ।
ਫਿਰ ਇਕੱਠੇ ਕਿਵੇਂ ਬਹਿ ਜਾਂਦੇ ਹੋ? 2008 ਤੋਂ ਤੁਹਾਡਾ ਕੇਸ ਸ਼ੁਰੂ ਹੋ ਜਾਂਦਾ, ਤੁਸੀਂ ਉਸ ਹਿਸਾਬ ਦੇ ਨਾਲ ਵਿਚਰਨ ਲੱਗ ਜਾਂਦੇ ਹੋ। ਕਹਿੰਦੇ ਜਿਹਦਾ ਕੋਰਟ 'ਚ ਕੇਸ ਚੱਲੇ ਉਹ ਦੁਸ਼ਮਣ ਹੋ ਜਾਂਦੇ ਨੇ। 11 'ਚ ਬਹਿੰਦੇ ਕਿਵੇਂ ਹੋ? ਕੋਈ ਇੱਕ ਪਾਸੇ ਕੋਰਟ 'ਚ ਕੇਸ ਚੱਲਦਾ ਪਿਆ, ਦੂਜੇ ਪਾਸੇ ਤੁਸੀਂ ਇਕੱਠੇ ਬੈਠੇ ਹੋ।
ਬਿਲਕੁਲ ਬਿਲਕੁਲ, ਉਹ ਸਾਡਾ ਬਿਲਕੁਲ ਉਹ ਰਾਜਨੀਤਿਕ ਤੌਰ ਤੇ ਸੀਗਾ ਵੀ ਚਲੋ ਕਿਸੇ ਨੂੰ ਟਿਕਟ ਮਿਲ ਜੇ, ਆਪਣੇ ਪਰਿਵਾਰ 'ਚ ਟਿਕਟ ਰਹਿਣੀ ਚਾਹੀਦੀ, ਔਰ ਇਹ ਵੀ ਹੁੰਦਾ ਕਿ ਚਲੋ ਤੁਰਦੇ ਤੁਰਦੇ ਪਰਿਵਾਰ ਇਕੱਠਾ ਵੀ ਹੋ ਜਾਂਦਾ। ਪਰ ਜਦੋਂ ਮੈਨੂੰ ਪਤਾ ਲੱਗਿਆ ਕਿ ਇਹ ਤਾਂ ਇਹਨਾਂ ਨੇ 308 ਜਿਹੜੀ ਇਨਕੁਆਇਰੀ 'ਚ ਟੁੱਟੀ, ਕੋਰਟ ਨੇ ਉਹਨੂੰ ਮੰਨਿਆ, ਔਰ ਉਸ ਤੋਂ ਬਾਅਦ ਇਹ ਅਪੀਲ ਪਾ ਰਹੇ ਸੈਸ਼ਨ 'ਚ, ਉਦੋਂ ਲੱਗਿਆ ਵੀ ਮਨ 'ਚ ਪਾਪ ਹੈ ਇਹਦੇ, ਅਮਨ ਅਰੋੜੇ ਦੇ ਮਨ ਠੀਕ ਨਹੀਂ ਹੈ ਵੀ ਟਿਕਟ ਵੀ ਮਿਲ ਜੇ ਤੇ ਮੈਂ ਕੇਸ 'ਚ ਵੀ ਉਲਝਾ ਕੇ ਰੱਖਾਂ, ਰਾਈਟ।
ਰਜਿੰਦਰ ਦੀਪਾ, ਹਾਂ।
ਸੋ ਇਹ ਚੀਜ਼ ਇਹਨਾਂ ਨੇ 2013 ਦੇ ਵਿੱਚ ਹਾਈ ਕੋਰਟ 'ਚ ਵੀ ਪਾਈ, ਇਹੋ ਪਲੀ ਸਮਝੌਤੇ ਵਾਲੀ। ਜੇ ਇਹ ਪਲੀ ਇਹਦੀ ਸਹੀ ਸੀ ਤਾਂ 7 ਸਾਲ ਉੱਥੇ ਕੇਸ ਚੱਲਦਾ ਰਿਹਾ ਔਰ ਜਸਟਿਸ ਸੰਜੇ ਕੁਮਾਰ ਜੀ ਦੀ ਜੱਜਮੈਂਟ ਦਿੱਤੀ, ਇਹਨਾਂ ਦਾ ਕੇਸ ਡਿਸਮਿਸ ਕੀਤਾ। ਬੜਾ ਕਲੀਅਰ ਉਹਨਾਂ ਨੇ ਲਿਖਿਆ ਵੀ ਤੁਹਾਡਾ ਕੋਈ ਸਮਝੌਤਾ ਨਹੀਂ ਹੋਇਆ, ਕੋਈ ਰਿਟਨ ਨਹੀਂ ਹੋਇਆ, ਤੁਸੀਂ ਹੋਸਟਾਈਲ ਹੋਏ ਹੋ, ਗਵਾਹੀਆਂ ਮੁੱਕਰੇ ਹੋ, ਔਰ ਨਿਚਲੀ ਕੋਰਟ 'ਚ ਕੋਈ ਐਸੀ ਗੱਲ ਨਹੀਂ ਹੈ ਜਿੱਥੇ ਜੱਜ ਸਾਹਿਬ ਨੇ ਕਿਹਾ ਹੋਵੇ ਵੀ ਇਹਨਾਂ ਦਾ ਕੋਈ ਸਮਝੌਤਾ ਹੋ ਕੇ ਇਹਨਾਂ ਨੇ ਕੇਸ ਵਾਪਸ ਲਿਆ, ਤੁਸੀਂ ਹੋਸਟਾਈਲ ਹੋਏ ਸੀ। ਉਹਦੀ ਵੀ ਵਜ੍ਹਾ ਸੀ ਕਿਉਂਕਿ 2012 'ਚ Aman Arora ਨੂੰ ਟਿਕਟ ਮਿਲ ਗਈ ਸੀ ਦੁਬਾਰਾ, ਔਰ ਲੋਕਾਂ 'ਚ ਇਹ ਸੀ ਵੀ ਰਜਿੰਦਰ ਦੀਪਾ ਜੇ ਇਹਦੇ ਨਾਲ ਨਹੀਂ ਖੜਦਾ ਤਾਂ ਇਹ ਕਿ ਜਿੱਤ ਨਹੀਂ ਸਕਦਾ। ਔਰ ਜਦੋਂ ਇਹਦੇ ਸਾਥੀਆਂ ਨੇ ਮੇਰੇ ਉੱਥੇ ਦਫ਼ਤਰ 'ਚ ਅਪਰੋਚ ਕੀਤਾ ਕਿ Aman Arora ਨੂੰ ਟਿਕਟ ਮਿਲ ਗਈ ਹੈ, ਆਪਾਂ ਨੂੰ ਨਾਲ ਚੱਲਣਾ ਚਾਹੀਦਾ, ਜਦੋਂ ਮੇਰੇ ਸਟਾਫ ਨੇ ਜਿਹੜੀ ਇਹਨਾਂ ਨੇ ਅਪੀਲ ਪਾਈ ਸੀ ਸੈਸ਼ਨ ਦੇ ਵਿੱਚ ਕਿ 308 ਟੁੱਟੀ ਹੈ, ਉਹਦੇ ਅਗੇਂਸਟ ਅਪੀਲ ਪਾਈ ਸੀ 308 ਨਹੀਂ ਟੁੱਟਣੀ ਚਾਹੀਦੀ, ਉਹ ਵਿਖਾਈ, ਤਾਂ ਉਹ ਜਿੰਨੇ ਲੋਕ ਇਹਦੇ ਸੀਗੇ ਨਾਲ ਦੇ ਸਪੋਰਟਰ, ਉਹਨਾਂ ਨੇ ਆ ਕੇ ਦੱਸਿਆ ਵੀ ਤੁਸੀਂ ਦੀਪਾ ਦੀ ਸਪੋਰਟ ਮੰਗਦੇ ਹੋ, ਤੁਸੀਂ ਤਾਂ ਉੱਥੇ ਅਪੀਲ ਪਾਈ ਹੈ ਤੇ ਲੋਕ ਤਾਂ ਤੁਹਾਨੂੰ ਕਿਸੇ ਨੇ ਪਿੰਡ 'ਚ ਨਹੀਂ ਵੜਨ ਦੇਣਾ, ਤੁਸੀਂ ਧੋਖਾ ਕੀਤਾ ਦੀਪੇ ਨਾਲ। ਉਸ ਵਜ੍ਹਾ ਨਾਲ 2012 ਦੇ ਵਿੱਚ 10/1/2012 ਨੂੰ ਡੇਟ ਸੀ, ਇਹ ਹੋਸਟਾਈਲ ਹੋਏ, ਇਹ ਅਸੀਂ ਬਰੀ ਹੋਏ। ਜਿਹੜਾ ਝੂਠਾ ਕੇਸ ਸੀਗਾ ਉਹਦੇ 'ਚ ਅਸੀਂ ਬਰੀ ਹੋਏ, ਉਹਦੇ 'ਚ ਸਮਝੌਤਾ ਕੋਈ ਨਹੀਂ ਸੀਗਾ। ਔਰ ਅਸੀਂ ਉਸੇ ਦਿਨ ਹੀ ਆਪਣੇ ਜੇ ਸਮਝੌਤਾ ਹੋਇਆ ਹੁੰਦਾ ਜਾਂ ਕੋਰਟ 'ਚ ਸਮਝੌਤਾ ਹੋਇਆ ਹੁੰਦਾ, ਅਸੀਂ ਆਪਣੇ ਡਾਕਟਰ ਦੀਆਂ ਗਵਾਹੀਆਂ ਨਾ ਕਰਾਉਂਦੇ ਉਸੇ ਦਿਨ ਹੀ। ਡਾਕਟਰ ਦਰਸ਼ਨ ਸਿੰਘ ਦੀ ਗਵਾਹੀ ਹੈ 10/1/2000, ਔਰ ਫਿਰ ਨਾ ਹੀ ਹਾਈ ਕੋਰਟ ਨੇ ਉਸ ਨੂੰ ਨਹੀਂ ਮੰਨਿਆ। ਸੋ ਇਹ ਬਿਲਕੁਲ ਅੱਜ ਵੀ ਝੂਠ ਬੋਲ ਰਿਹਾ, ਕੋਈ ਸਮਝੌਤਾ ਨਹੀਂ ਹੋਇਆ। ਕੋਰਟ 'ਚ ਜਾ ਚੁੱਕੇ ਹੋ, ਕੋਰਟ ਨੇ ਤੁਹਾਡੀ ਪਲੀ ਡਿਸਮਿਸ ਕਰਤੀ 7 ਸਾਲ ਚੱਲਣ ਤੋਂ ਬਾਅਦ, ਫਿਰ ਅੱਜ ਵੀ ਉਸ ਗੱਲ ਤੇ ਝੂਠੇ ਖੜੇ ਹੋ। ਜੇ ਫਿਰ ਵੀ ਸੱਚਾਈ ਲੱਗਦੀ ਹੈ ਤਾਂ ਸੈਸ਼ਨ ਕੋਰਟ 'ਚ ਫਿਰ ਜਾਓ ਤੁਸੀਂ, ਤੁਹਾਨੂੰ ਪਤਾ ਲੱਗ ਜੂਗਾ ਇਸ 'ਚ ਕਿੰਨੀ ਸੱਚਾਈ ਹੈ।
ਕਹਿੰਦੇ ਕਿ ਜਦੋਂ ਪਰਿਵਾਰ ਦਾ ਇੱਕ ਮੈਂਬਰ MLA ਜਿੱਤ ਜੇ, ਮੰਤਰੀ ਬਣ ਜੇ, ਤੁਹਾਡਾ ਤਾਂ ਸਾਲਾ ਮੰਤਰੀ ਬਣ ਗਿਆ, ਉਹਦੇ ਨਾਲ ਹੁਣ ਤਾਂ ਰਿਲੇਸ਼ਨ ਸੁਧਾਰ ਲੈਣੇ ਚਾਹੀਦੇ ਸੀ, ਕਿਉਂਕਿ ਬਹੁਤ ਵੱਡੇ ਕੰਮ ਪੈਂਦੇ ਨੇ ਪੋਲੀਟੀਸ਼ੀਅਨਸ ਤੋਂ ਤਾਂ, ਬਹੁਤ ਵੱਡੀ ਕੁਰਸੀ ਹੈ, ਬਹੁਤ ਵੱਡਾ ਅਹੁਦਾ ਪੰਜਾਬ ਦੇ ਵਿੱਚ ਉਹਨਾਂ ਦੇ ਕੋਲ, ਕਿ ਕੁਰਸੀ 'ਚੋਂ ਵੀ ਜਾਂ MLA ਦਾ ਅਹੁਦਾ ਚੁੱਭਿਆ?
ਪਹਿਲੀ ਗੱਲ ਤੇ ਹੈ ਨਾਲੇ ਜਿਹੜੀ ਹੁਣ ਉਹ ਰਿਸ਼ਤਾ ਹੁਣ ਹੈ ਨਹੀਂ ਸਾਡਾ, ਜਿਹੜਾ ਸਾਲਾ ਜੀਜੇ ਦੀ ਗੱਲ ਕਰਦੇ ਆ ਨਾ, ਰਿਸ਼ਤਾ ਹੋਵੇ ਤਾਂ ਬਿਲਕੁਲ ਠੀਕ ਲੱਗਦੀ ਹੈ ਗੱਲ, ਖੁਸ਼ੀ ਹੁੰਦੀ ਹੈ ਕੋਈ ਰਿਸ਼ਤੇਦਾਰ ਵੱਡਾ ਜਾਵੇ। ਪਰ ਮੈਂ ਤਾਂ ਇਹ ਜਿਹੜੀ ਮੰਤਰੀਸ਼ਿਪ ਹੈ, MLA-ਸ਼ਿਪ ਹੈ, ਬਹੁਤ ਪੁਰਾਣੀਆਂ ਵੇਖੀਆਂ ਹੋਈਆਂ, ਠੀਕ ਹੈ, ਹੰਡਾਈਆਂ ਤਾਂ ਨਹੀਂ, ਵੇਖੀਆਂ ਬਹੁਤ ਹੋਈਆਂ। ਬੜੇ ਬੜੇ ਸਾਥੀ, ਤੁਸੀਂ ਅੱਜ ਗੱਲ ਕਰੋਗੇ ਨਾ, ਮੇਰੇ ਨਾਲ ਦੇ ਸਾਥੀ, ਮੇਰੇ ਨਾਲ ਜਿਹੜਾ ਸੈਕਟਰੀ ਰਹੇ ਜੀ ਪ੍ਰਤਾਪ ਸਿੰਘ ਰੂਡੀ, ਤਿੰਨ ਵਾਰੀ, ਦੋ ਵਾਰੀ ਮੰਤਰੀ ਰਹਿ ਗਏ ਸੈਂਟਰ 'ਚ ਔਰ ਪੰਜ ਵਾਰੀ ਐਮਪੀ ਹੈ, ਮੇਰੇ ਨਾਲ ਸੈਕਟਰੀ ਸੀ ਪੰਜਾਬ ਯੂਨੀਵਰਸਿਟੀ 'ਚ। ਮਨੀਸ਼ ਤਿਵਾੜੀ, ਕੁਮਾਰੀ ਸ਼ੈਲਜਾ, ਰਣਦੀਪ ਸੁਰਜੇਵਾਲਾ, ਸਾਰੇ ਮੇਰੇ ਤੋਂ ਜੂਨੀਅਰ ਜਾਂ ਮੇਰੇ ਸਾਥੀ ਰਹੇ ਹੈ। ਸੋ ਇਹ ਗੱਲ ਆਪਣੀ ਆਪਣੀ ਕਿਸਮਤ ਹੁੰਦੀ ਹੈ। ਮੈਨੂੰ ਉਹ ਚੀਜ਼ ਨਹੀਂ ਮਿਲ ਸਕੀ ਜਾਂ ਕੋਈ ਵੀ ਵਜ੍ਹਾ ਰਹਿ ਸਕਦੀ, ਪਰ ਇਸ ਦੀ ਇਹ ਮੰਤਰੀਸ਼ਿਪ ਅਣਖ ਪਹਿਲਾਂ ਹੁੰਦੀ ਬੰਦੇ ਦੀ, ਇੱਜ਼ਤ ਪਹਿਲਾਂ ਹੁੰਦੀ ਹੈ। ਜੇ ਤੁਹਾਡੀ ਕੋਈ ਅਣਖ ਨੂੰ ਵੰਗਾਰੇ, ਫਿਰ ਇਹ ਚੀਜ਼ਾਂ ਨਹੀਂ ਵੇਖੀਆਂ ਜਾਂਦੀਆਂ ਵੀ ਮੰਤਰੀ ਦੇ ਮੈਂ ਕੰਮ ਪਊਗਾ ਨਾ ਪਊਗਾ। ਮੈਂ 80, 82, 84 ਵੇਲੇ ਦਾ ਸੈਨੇਟ ਦਾ ਮੈਂਬਰ ਸੀਗਾ, ਜਦੋਂ ਐਡੇ ਮਾੜੇ ਹਾਲਾਤ ਸੀਗੇ। ਉਸ ਵੇਲੇ ਦੇ ਅਫਸਰ, ਉਸ ਵੇਲੇ ਦੇ ਸਾਥੀ ਕਿੱਥੇ ਕਿੱਥੇ ਪਹੁੰਚੇ ਆ। ਇਹ ਚੀਜ਼ਾਂ ਤੋਂ ਕੁਝ ਵੀ ਨਹੀਂ ਗਿਆ ਮੈਨੂੰ, ਕੁਝ ਨਹੀਂ ਇਹ ਚੀਜ਼ਾਂ। ਨਾਲੇ ਮੇਰੀ ਉਸ ਤਰ੍ਹਾਂ ਦੀ ਰਾਜਨੀਤੀ ਨਹੀਂ ਹੈਗੀ ਜਿਸ ਤਰ੍ਹਾਂ ਦੀ ਰਾਜਨੀਤੀ 90% ਲੋਕ ਅੱਜ ਕਰਦੇ ਆ। ਮੈਂ ਕਾਫੀ ਹੱਦ ਤੱਕ, ਮੈਂ ਨਹੀਂ ਕਹਿੰਦਾ, ਸੱਚਾਈ ਦੀ, ਇਮਾਨਦਾਰੀ ਦੀ ਰਾਜਨੀਤੀ ਕੀਤੀ ਹੈ, ਕਰਨੀ ਹੈ, ਮੌਕਾ ਮਿਲੇ ਨਾ ਮਿਲੇ। ਸੋ ਇਹ ਮੰਤਰੀਸ਼ਿਪਾਂ ਮੈਨੂੰ ਬਹੁਤੀਆਂ ਨਹੀਂ ਭਾਉਂਦੀਆਂ।
ਹੁਣ ਡਿਮਾਂਡ ਕਿਹੜੀ ਹੋ ਰਹੀ ਹੈ ਤੁਹਾਡੇ ਵੱਲੋਂ? ਕਹਿੰਦੇ ਕਿ ਤੁਸੀਂ ਡਿਮਾਂਡ ਕਰ ਰਹੇ ਹੋ ਕਿ ਮੰਤਰੀਸ਼ਿਪ ਤੋਂ ਹੱਥ ਧੋਣਾ ਪਵੇ Aman Arora ਹੋਣਾ ਨੂੰ, ਮੈਂਬਰਸ਼ਿਪ ਜਿਹੜੀ ਉਹਨਾਂ ਦੀ ਲੈਜਿਸਲੇਟਿਵ ਅਸੈਂਬਲੀ, ਵਿਧਾਨ ਸਭਾ ਦੀ ਮੈਂਬਰਸ਼ਿਪ, ਉਹ ਰੱਦ ਕੀਤੀ ਜਾਵੇ ਕਿਉਂਕਿ 2 ਸਾਲ ਦੀ ਸਜ਼ਾ ਹੋ ਚੁੱਕੀ ਹੈ। ਦੂਜੇ ਪਾਸੇ ਇਹ ਵੀ ਤਰਕ ਦਿੱਤਾ ਜਾ ਰਿਹਾ, ਕਹਿੰਦੇ ਕਿ 30 ਦਿਨ ਦਾ ਸਮਾਂ ਕੋਰਟ ਦੇ ਵੱਲੋਂ ਦਿੱਤਾ ਗਿਆ ਹਜੇ ਅਪੀਲ ਪਾਉਣ ਦੇ ਲਈ, ਉਸ ਲਈ ਤਾਂ ਇੰਤਜ਼ਾਰ ਕਰ ਲੈਣਾ ਚਾਹੀਦਾ।
ਨਹੀਂ, ਸਾਡੀ ਨਹੀਂ ਕੋਈ ਮੰਗ, ਇਹ ਤਾਂ ਸੁਪਰੀਮ ਕੋਰਟ ਦੀ ਮੰਗ ਹੈ। ਸੁਪਰੀਮ ਕੋਰਟ ਨੇ ਆਪਣੀ ਵਰਡਿਕਟ ਦਿੱਤੀ ਹੋਈ ਹੈ ਕਿ ਐਮਐਲਏ, ਐਮਪੀ ਜਿਹਨੂੰ 2 ਸਾਲ ਜਾਂ 2 ਸਾਲ ਤੋਂ ਵੱਧ ਸਜ਼ਾ ਹੋ ਜੇ, ਉਹ ਰਹਿ ਨਹੀਂ ਸਕਦਾ। ਇਹ ਸਾਡੀ ਕੋਈ ਮੰਗ ਨਹੀਂ, ਇਹ ਤਾਂ ਕਾਨੂੰਨ ਦੀ ਮੰਗ ਹੈ। ਉਹ ਸੰਵਿਧਾਨ ਦੀ, ਜਿਹੜੀ ਸੰਵਿਧਾਨ ਦੀ ਇਹ ਪਿੱਛੇ ਫੋਟੋ ਲਾ ਕੇ ਅੱਗੇ ਪ੍ਰੈਸ ਕਾਨਫਰੰਸ ਕਰਦੇ ਆ, ਬਾਬਾ ਸਾਹਿਬ ਦੀ ਫੋਟੋ ਲਾ ਕੇ ਕਰਦੇ ਆ। ਸੰਵਿਧਾਨ ਨੂੰ ਤਾਂ ਆਪਾਂ ਸਾਰੇ ਮੰਨਦੇ ਆ, ਮੰਨਣਾ ਪੈਣਾ। ਇਹ ਧੱਜੀਆਂ ਉਡਾ ਰਹੇ ਆ। ਔਰ ਉਹ ਪਾਰਟੀ ਜਿਹੜੀ ਕੱਟੜ ਇਮਾਨਦਾਰ ਕਹਿੰਦੀ ਹੈ, ਨੈਤਿਕਤਾ ਦੀ ਗੱਲ ਕਰਦੀ ਹੈ, ਦੁਹਾਈ ਕਰਦੀ ਹੈ, ਸਾਰੀਆਂ ਪਾਰਟੀਆਂ, ਸਾਰੇ ਲੀਡਰ ਬੇਈਮਾਨ ਆ, ਅਸੀਂ ਇਮਾਨਦਾਰ ਆ, ਸਾਡੇ ਨੈਤਿਕਤਾ ਬੜੀ ਹੈ, ਤਾਂ ਉਸ ਨੈਤਿਕਤਾ ਇਹਨਾਂ ਨੂੰ ਯਾਦ ਕਰਾ ਰਹੇ ਆ, ਕੇਜਰੀਵਾਲ ਜੀਆਂ ਨੂੰ, ਭਗਵੰਤ ਮਾਨ ਸਾਹਿਬ ਨੂੰ, Aman Arora ਨੂੰ। ਕਿੱਥੇ ਗਈ ਨੈਤਿਕਤਾ? ਤੁਸੀਂ ਠੀਕ ਹੈ, ਤੁਹਾਨੂੰ ਅਪੀਲ ਪਾਉਣ ਦਾ ਟਾਈਮ ਹੈਗਾ, ਪਰ ਤੁਹਾਡੀ ਜਿਹੜੀ ਕਨਵਿਕਸ਼ਨ ਹੈ ਸਸਪੈਂਡ ਨਹੀਂ ਹੋਈ। ਤੁਸੀਂ ਅੱਜ ਐਮਐਲਏ ਹੈ ਨਹੀਂ ਕਾਨੂੰਨ ਦੀ ਨਿਗਾਹ 'ਚ, ਠੀਕ ਹੈ, ਬਣੇ ਰਹੋ, ਪਰ ਕਾਨੂੰਨ ਦੀ ਨਿਗਾਹ 'ਚ ਨਹੀਂ ਹੈ। ਪਰ ਜਿਸ ਦਿਨ ਥੋੜਾ ਟਾਈਮ ਲੱਗ ਸਕਦਾ, ਇਹ ਚੀਜ਼ਾਂ ਤਾਂ ਸਭ ਹੋਣਗੀਆਂ, ਸੱਚਾਈ ਦੀ ਜਿੱਤ ਹੈ, ਇਹ ਟਾਈਮ ਦੇਰ ਸਵੇਰ ਹੈ, ਪਰ ਕਾਨੂੰਨ ਦੀ ਨਿਗਾਹ 'ਚ Aman Arora ਅੱਜ ਤੁਸੀਂ ਐਮਐਲਏ ਨਹੀਂ ਹੋ, ਐਮਐਲਏ ਨਹੀਂ ਤਾਂ ਮੰਤਰੀ ਵੀ ਨਹੀਂ ਹੋ। ਇਹ ਸਾਡੀ ਮੰਗ ਨਹੀਂ, ਇਹ ਕਾਨੂੰਨ ਦੀ ਮੰਗ ਹੈ, ਇਹਨਾਂ ਨੂੰ ਰਹਿਣਾ ਨਹੀਂ ਚਾਹੀਦਾ।
ਰਜਿੰਦਰ ਦੀਪਾ ਨੂੰ ਖੁਸ਼ੀ ਕਿਦਨ ਹੋਊਗੀ, ਜਦੋਂ ਸਲਾਖਾਂ ਦੇ ਪਿੱਛੇ ਜਾਣਗੇ Aman Arora ਜਾਂ ਜਦੋਂ ਕੁਰਸੀ ਜਾਊਗੀ Aman Arora?
ਨਹੀਂ, ਕੋਈ ਐਸੀ ਗੱਲ ਨਹੀਂ ਹੈ। ਦੇਖੋ, ਖੁਸ਼ੀ ਜਾਂ ਹੋਰ ਗੱਲ ਵੀ Aman Arora ਹੀ ਸਾਰੀ ਚੀਜ਼ ਹੈ।
ਕੇਸ ਜਿੱਤੇ ਹੋ 15 ਸਾਲਾਂ ਦਾ।
ਕੇਸ ਜਿੱਤਿਆ ਰਿਹਾ ਸੀ, ਐਸੀ ਖੁਸ਼ੀ ਹੁੰਦੀ ਹੈ, ਸੱਚਾਈ ਦੀ ਜਿੱਤ ਹੋਈ ਹੈ। ਹਾਲਾਂਕਿ ਪਰਸੈਪਸ਼ਨ ਵੀ ਹੁੰਦੀ ਹੈ। ਔਰ Aman Arora ਵੀ ਉਸ ਦਿਨ, ਜਿਸ ਦਿਨ ਕੋਰਟ 'ਚ ਆਏ ਹੈ ਔਰ ਜਿਸ ਤਰ੍ਹਾਂ ਇਹਨਾਂ ਨੂੰ ਪਤਾ ਲੱਗਿਆ ਕਨਵਿਕਸ਼ਨ ਹੋ ਰਹੀ ਹੈ, ਜਿਸ ਤਰ੍ਹਾਂ ਇਹਨਾਂ ਦੀ ਜ਼ਮੀਨ ਨਿਕਲੀ, ਬਿਲਕੁਲ ਇੱਥੋਂ ਪਤਾ ਲੱਗਦਾ ਬੜੇ ਕੌਨਫੀਡੈਂਟ ਸੀਗੇ ਕਿ ਸਭ ਕੁਝ ਸੈੱਟ ਹੈ, ਕੁਝ ਨਹੀਂ ਹੋ ਸਕਦਾ ਮੰਤਰੀ ਸਾਹਿਬ ਨੂੰ। ਔਰ ਇਹ ਵੀ ਇੱਕ ਸੀ ਸ਼ਹਿਰ ਦੇ ਵਿੱਚ ਵੀ ਨਾ ਨਾ ਸਭ ਸੈਟਿੰਗ ਕੀਤੀ ਹੋਈ ਹੈ, ਸੈਟਿੰਗ ਸਭ ਕੁਝ ਠੀਕ ਠਾਕ ਹੈ, ਕੁਝ ਨਹੀਂ ਹੋਣਾ, ਬਿਲਕੁਲ ਬਰੀ ਹੋਣਗੇ। ਜਿਹੜੇ ਸਾਥੀ ਕਰਦੇ ਸ਼ਾਇਦ ਵੈਸੇ ਹੀ ਕਰਦੇ ਹੋਣਗੇ, ਪਰ ਜੱਜ ਸਾਹਿਬ ਨੇ ਬੜਾ ਕੁਇਕਲੀ ਉਹਨਾਂ ਨੇ ਦੋ ਤਿੰਨ ਪੇਸ਼ੀਆਂ ਦੇ ਵਿੱਚ ਹੀ, ਦੋ ਤਿੰਨਾਂ 'ਚ ਆਰਗੂਮੈਂਟਾਂ 'ਚ ਸੁਣ ਕੇ, ਨੋਟ ਕਰਕੇ ਫੈਸਲਾ ਕੀਤਾ। ਅਸੀਂ ਉਸ ਨੂੰ ਐਪਰੀਸ਼ੀਏਟ ਵੀ ਕਰਦੇ ਔਰ ਉਹਦੇ 'ਚ ਭਰੋਸਾ ਵਧਿਆ ਸਾਡੇ ਕਾਨੂੰਨ ਤੇ, ਸਾਡਾ ਸਿਸਟਮ ਤੇ, ਆਮ ਲੋਕਾਂ ਦਾ, ਕਿ ਵਾਕਿਆ ਜੇ ਮੰਤਰੀ ਨੂੰ ਸਜ਼ਾ ਹੋ ਸਕਦੀ ਹੈ, ਕੋਰਟ ਦੀ ਨਿਗਾਹ 'ਚ ਸਭ ਬਰਾਬਰ ਹੈ, ਤਾਂ ਜਿੱਥੇ ਜਿੱਥੇ ਕਿਸੇ ਦਾ ਕੇਸ ਚੱਲਦਾ ਇਹੋ ਜਿਹਾ, ਉਹਨਾਂ ਨੂੰ ਵੀ ਇਨਸਾਫ ਦੀ ਬੜੀ ਉਮੀਦ ਹੋ ਜਾਂਦੀ ਹੈ। ਬੜਾ ਭਰੋਸਾ ਜਾਗਿਆ ਇਹ ਸਾਡੇ ਜਿਹੜਾ ਜੁਡੀਸ਼ੀਅਲ ਸਿਸਟਮ ਦੇ ਵਿੱਚ।
ਮੰਤਰੀ ਸਾਹਿਬ ਕੋਲ ਤਾਂ ਬਹੁਤ ਵੱਡੀ ਟੀਮ ਆ ਵਕੀਲਾਂ ਦੀ, ਹੁਣ ਅੱਗੇ ਵਧਣਗੇ ਉਹ, ਇਸ ਕੇਸ ਦੀ ਪੈਰਵਾਈ ਕਰਨਗੇ, ਅੱਗੇ ਵਧੂਗੇ ਨਾਲ ਹੀ ਫਿਰ?
ਬਿਲਕੁਲ ਵਧਾਂਗੇ, ਜਿੱਥੋਂ ਤੱਕ ਚੱਲਾਂਗੇ ਬਿਲਕੁਲ ਚੱਲਾਂਗੇ, ਨੋ ਡਾਊਟ। ਟੀਮ ਵੀ ਵੱਡੀ ਹੈ, ਵੱਡੇ ਵਕੀਲ ਵੀ ਕਰਨਗੇ, ਪਰ ਜਿਹੜੀ ਸੱਚਾਈ ਹੈ ਨਾ, ਸੱਚਾਈ ਅੰਤ 'ਚ ਸੱਚਾਈ ਦੀ ਜਿੱਤ ਹੋਊਗੀ, ਇਹ ਪੂਰਾ ਵਿਸ਼ਵਾਸ ਹੈ। ਪੂਰਾ ਜਿੱਥੋਂ ਤੱਕ ਚੱਲਣਾ ਮਿੱਤਰਾ ਚੱਲ, ਚੱਲਾਂਗੇ, ਪੂਰੀ ਲੜਾਈ ਲੜਾਂਗੇ ਔਰ ਸੱਚਾਈ ਨਾਲ ਜਿੱਥੇ ਹਾਂ ਗਲਤ ਹੋਵਾਂਗੇ ਅਸੀਂ ਉਹਨਾਂ ਪਿੱਛਾ ਵੀ ਨਹੀਂ ਕਰਨ ਵਾਲੇ, ਪਰ ਇਹ ਸੱਚਾਈ ਹੈ, ਜਿੱਥੋਂ ਤੱਕ ਵੀ ਮਰਜ਼ੀ ਚੱਲਣਾ ਪਵੇ ਚੱਲਾਂਗੇ।
ਇੱਕ ਹੋਰ Aman Arora ਗੱਲ ਕਰਦੇ ਸੀ, ਆਖਰੀ ਸਵਾਲ ਮੇਰਾ, ਕਿ ਮੈਨੂੰ ਕਹਿੰਦੇ ਸਜ਼ਾ ਹੋ ਜਾਂਦੀ, ਮੇਰੇ ਨਾਲ ਜੋ ਸੀ ਉਹ ਚੱਲਦਾ, ਕਹਿੰਦੇ ਸਹਿ ਲੈਂਦਾ, ਕੋਈ ਦਿੱਕਤ ਨਹੀਂ ਸੀ, ਪਰ ਕਹਿੰਦੇ ਮਾਂ ਦੀ ਉਮਰ 85 ਸਾਲ ਦੀ ਹੈ, ਅੱਜ ਉਹਨੂੰ ਸਲਾਖਾਂ ਦੇ ਪਿੱਛੇ ਉਹਨੂੰ ਸਜ਼ਾ ਕਰਾਤੀ, ਕਹਿੰਦੇ ਇਸ ਚੀਜ਼ ਦਾ ਦੁੱਖ ਹੈ।
ਦੁੱਖ ਵੈਸੇ ਜੇ Aman Arora 3/3/2008 ਨੂੰ ਜਿਸ ਦਿਨ ਮਾਤਾ ਨੂੰ ਅੱਗੇ ਭੇਜਿਆ ਸੀ ਕਬਜ਼ਾ ਕਰਨ ਲਈ, ਉਦੋਂ ਇਹ ਸੋਚ ਲੈਂਦਾ ਤਾਂ ਬਿਹਤਰ ਹੁੰਦਾ। ਅੱਜ ਕਿਉਂ ਦੁੱਖ ਕਰਦਾ, ਅੱਜ ਕਿਉਂ ਦੁਖੀ ਉਸ ਦਾ ਹੁੰਦਾ? ਆਪਾਂ ਜੇ ਕੋਈ ਲੜਾਈ ਹੈ, ਹੋਰ ਹੈ ਲੜਨਾ, ਆਪਾਂ ਬਜ਼ੁਰਗਾਂ ਨੂੰ ਕਿਉਂ ਵਿੱਚ ਲਿਆਣੇ ਆ? ਮਾਤਾ ਨੂੰ ਅੱਗੇ ਕਰਤਾ ਵੀ ਮਾਤਾ ਤੂੰ ਚੱਲ, ਮੈਂ ਆਇਆ ਕੋਈ ਨਹੀਂ ਆਊਗਾ ਤਾਂ ਮੈਂ ਡਾਂਗਾ ਲੈ ਕੇ ਆਊਂਗਾ, ਤੂੰ ਆਇਆ ਵੀ। ਛੋਟੇ ਵੀਰ, ਬਜ਼ੁਰਗਾਂ ਨੂੰ ਜਾਂ ਮਾਤਾ ਨੂੰ, ਸਾਡੀਆਂ ਭੈਣਾਂ ਮਾਵਾਂ ਨੂੰ ਨਹੀਂ ਅੱਗੇ ਕਰੀਦਾ ਹੁੰਦਾ। ਮਰਦ ਹੋ ਤਾਂ ਮਰਦ ਤਰ੍ਹਾਂ ਆਪ ਖੁਦ ਲੜੋ, ਲੇਡੀਜ਼ ਨੂੰ ਨਹੀਂ ਅੱਗੇ ਕਰੀਦਾ ਹੁੰਦਾ। ਇਹ ਤੈਨੂੰ ਅਗਾਂਹ ਤੋਂ ਨਸੀਹਤ ਮਿਲ ਜਾਣੀ ਚਾਹੀਦੀ ਹੈ। ਕਾਨੂੰਨ ਸਭ ਵਾਸਤੇ ਬਰਾਬਰ ਹੈ। ਕਾਨੂੰਨ ਇਹ ਥੋੜ੍ਹੀ ਵੇਖੂਗਾ ਕਿਸੇ ਦੀ ਕੀ ਉਮਰ ਹੈ, ਉਹਨੂੰ ਛੱਡ ਦਈਏ, ਜਾਂ ਰਜਿੰਦਰ ਦੀ ਪਵੀਆਂ ਦੇ ਕੀ ਕਰ ਸਕਦਾ। ਜਦੋਂ ਕੰਮ ਹੀ ਉੱਥੋਂ ਸ਼ੁਰੂ ਹੋਇਆ, ਸਭ ਤੋਂ ਪਹਿਲਾਂ ਕਬਜ਼ਾ ਮਾਤਾ ਨੇ ਅੰਦਰ ਜਾ ਕੇ ਘਰ ਦੇ ਕੀਤਾ ਹੈ, ਤਾਂ ਕੰਮ ਤਾਂ ਉੱਥੋਂ ਹੀ ਸ਼ੁਰੂ ਹੋਇਆ। ਮੈਨੂੰ ਤਾਂ ਜਾਂਦੇ ਮਾਤਾ ਹੀ ਵਿਖੇ ਹੈ ਕਿ ਮਾਤਾ ਜੀ ਕਰ ਰਹੇ, ਔਰ ਮਾਤਾ ਜੀ ਦੀ ਮੈਂ ਬੇਨਤੀ ਕੀਤੀ, ਮਾਤਾ ਜੀ ਇਹ ਗੱਲ ਠੀਕ ਨਹੀਂ, ਤੁਸੀਂ ਆਹ ਕਬਜ਼ਾ ਕਰ ਰਹੇ ਹੋ, ਇਹ ਗਲਤ ਹੈ, ਮੈਂ ਬਣਾਇਆ, ਇੱਕ ਇੱਕ ਇੱਟ ਮੈਂ ਲਾਈ ਹੈ, ਸਾਰਾ ਕੁਝ ਮੈਂ ਆ 2003 ਦਾ ਬਣਾਇਆ ਹੋਇਆ। ਜੇ ਕੋਈ ਗੱਲ ਸੀ ਤੇ ਤੁਸੀਂ 2003 'ਚ ਹੀ ਰੋਕਣਾ ਚਾਹੀਦਾ ਸੀ। Aman Arora ਨੂੰ ਪੁੱਛਿਆ ਜੇ, 2003 ਦੀ ਇੱਕ ਇੱਕ ਇੱਟ ਉਸ ਮਕਾਨ ਦੀ, ਉਸ ਘਰ ਦੀ, ਉਸ ਮੇਰੇ ਦਫ਼ਤਰ ਦੀ ਮੈਂ ਲਾਈ ਹੈ, ਮੇਰਾ ਪੈਸਾ ਲੱਗਿਆ, ਮੇਰੇ ਕੋਲ ਰਜਿਸਟਰੀ ਹੈ, ਤੇ ਕੀ ਗੱਲ ਉਦੋਂ 5 ਸਾਲ ਬਾਅਦ ਕਿਉਂ ਇਹ ਤੁਸੀਂ ਆਨੇ ਹੋ? ਤੇ ਉਦੋਂ ਵੀ ਮਾਤਾ ਨੂੰ ਅੱਗੇ ਕਰਕੇ ਉਹ ਗਲਤ ਕੀਤਾ ਤੂੰ, ਉਸਦਾ ਮੈਨੂੰ ਸਾਨੂੰ ਮਾੜੀ ਗੱਲ ਹੈ, ਨਹੀਂ ਮਾਤਾ ਜੀ ਨੂੰ ਆਉਣਾ ਚਾਹੀਦਾ, ਇਹਦੀਆਂ ਗੱਲਾਂ 'ਚ ਨਹੀਂ ਆਉਣਾ ਚਾਹੀਦਾ ਸੀ ਆਪਦੇ ਬੇਟੇ ਦੀਆਂ, ਇਹ ਤਾਂ ਭੁਗਤਣਾ ਪੈ ਰਿਹਾ ਉਹਨਾਂ ਨੂੰ।
ਗਵਰਨਰ ਸਾਹਿਬ ਤੱਕ ਪਹੁੰਚ ਕਰ ਰਹੇ ਹੋ?
ਹਾਂ, ਪਾਰਟੀ ਨੇ ਫੈਸਲਾ ਕਰਨਾ ਹੈ, ਕਿ ਅਗਾਂਹ ਕੀ ਕਰਨਾ ਹੈ, ਪਾਰਟੀ ਜੋ ਫੈਸਲਾ ਕਰੇਗੀ ਕਰਾਂਗੇ।
ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਦੇ ਲਈ।
Thank you, thank you.
ਸੋ ਇਹ ਸਨ ਰਜਿੰਦਰ ਦੀਪਾ, ਜਿਨ੍ਹਾਂ ਦੇ ਨਾਲ ਗੱਲਬਾਤ ਹੋਈ ਆ। ਉਹਨਾਂ ਨੇ ਸਾਫ਼ ਕਿਹਾ, ਕਹਿੰਦੇ ਕਿ ਜਿਹੜੀਆਂ ਚੀਜ਼ਾਂ ਦੇ ਬਾਰੇ ਪਹਿਲਾਂ ਸੋਚ ਲੈਣਾ ਚਾਹੀਦਾ ਸੀ Aman Arora ਹੋਣਾ ਨੂੰ, ਅੱਜ ਉਹਨਾਂ ਚੀਜ਼ਾਂ ਬਾਰੇ ਸੋਚ ਕੇ ਜਦੋਂ ਅੱਜ ਦੁੱਖ ਹੁੰਦਾ ਹੈ ਤਾਂ ਇਹ ਸਾਫ਼ ਹੈ ਕਿ ਉਹ ਗਲਤੀਆਂ ਪੁਰਾਣੀਆਂ ਤੁਹਾਡੇ ਸਾਹਮਣੇ ਆ ਰਹੀਆਂ ਨੇ। ਸਾਫ਼ ਹੈ, ਕਹਿੰਦੇ ਕਿ ਉਦੋਂ ਤੱਕ ਪੈਰਵਾਈ ਕਰਾਂਗੇ ਜਦੋਂ ਤੱਕ Aman Arora ਨੂੰ ਸਜ਼ਾ ਨਹੀਂ ਹੁੰਦੀ, ਤੇ ਦੂਸਰੀ ਗੱਲ, ਜਦੋਂ ਤੱਕ Aman Arora ਦੇ ਥੱਲਿਓਂ ਮੰਤਰੀ ਵਾਲੀ ਕੁਰਸੀ ਨਹੀਂ ਖੁੱਸਦੀ, ਉਦੋਂ ਤੱਕ ਪੈਰਵਾਈ ਜਿਹੜੀ ਹੈ ਇਸੇ ਤਰ੍ਹਾਂ ਕਰਾਂਗੇ।